ਸਿਆਪੇ ਦਾ ਹੀ ਫਾਇਦਾ ਹੈ। ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ! ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਡੀਏ ਨਹੀਂ ਦਿੰਦੀ, ਹਾਏ ਹਾਏ! ਹਾਏ ਹਾਏ! ਹਾਏ ਹਾਏ!
ਇਸ ਕਰਕੇ ਜਿਹੜੀ ਚੀਜ਼ ਜਿੱਥੇ ਮਾੜੀ ਵਤੀਰਾ ਜਿੱਥੇ ਸ਼ੁਰੂ ਹੁੰਦਾ ਹੈ, ਉਹਨੂੰ ਉੱਥੇ ਹੀ ਦੱਬ ਦੇਣਾ ਚਾਹੀਦਾ ਹੈ। ਇਸ ਕਰਕੇ ਸੰਘਰਸ਼ ਸਾਰਿਆਂ ਦਾ ਹੈ, ਇਹ ਦੋ ਚਾਰ ਜਣਿਆਂ ਦਾ ਸੰਘਰਸ਼ ਨਹੀਂ ਹੈ, ਇਹ ਸੰਘਰਸ਼ ਆਪਣਾ ਸਾਰਿਆਂ ਦਾ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੀ ਨਿਖੇਧੀ ਕਰਨੀ ਚਾਹੀਦੀ ਹੈ।
ਰਲ ਕੇ ਪਿੱਟੋ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਸਾਡਾ ਹੱਕ! ਸਾਡਾ ਹੱਕ! ਸਾਡਾ
ਰਾਘਵ ਚੱਢਾ ਵੱਲੋਂ, ਪਾਠਕਾਂ ਵੱਲੋਂ ਚਲਾਈ ਜਾਂਦੀ ਹੈ। ਉਹਨਾਂ ਨੇ ਪੰਜਾਬ ਦੇ ਐਮਐਲਏ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਪਾਤੀ ਹੈ, ਮੁਲਾਜ਼ਮਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਜਿਹੜੇ ਮੁਲਾਜ਼ਮ ਨੇ ਵੋਟਾਂ ਨਹੀਂ ਪਾਉਂਦੇ, ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਸਾਥੀਓ, ਇਸ ਸਟੇਜ ਤੋਂ ਬੇਨਤੀ ਹੈ ਪੂਰੇ ਪੰਜਾਬ ਸਰਕਾਰ ਦੇ ਸਮੂਹ ਮੁਲਾਜ਼ਮਾਂ ਨੂੰ, ਭਾਵੇਂ ਉਹ ਠੇਕੇ ਦੇ ਨੇ, ਆਊਟਸੋਰਸ ਦੇ ਨੇ, ਰੈਗੂਲਰ ਨੇ, ਆਪਣੀਆਂ ਪੈਨਸ਼ਨਾਂ ਵਾਸਤੇ ਵੋਟ ਪਾਓ, ਆਪਣੇ ਡੀਏ ਵਾਸਤੇ ਵੋਟ ਪਾਓ, ਆਪਣੇ ਰੈਗੂਲਰ ਹੋਣ ਵਾਸਤੇ ਵੋਟ ਪਾਓ। ਸੋ ਸਾਥੀਓ,
ਉਠਾ ਲਓ, ਅਲਮਾਰੀਆਂ ਦਾ ਫਾਇਦਾ ਉਠਾ ਲਓ, ਡੈਸਕ ਦਾ ਫਾਇਦਾ ਉਠਾ ਲਓ, ਚੰਗੀ ਤਰ੍ਹਾਂ ਸਿਆਪਾ ਕਰ ਲਓ, ਸਿਆਪੇ ਦਾ ਹੀ ਫਾਇਦਾ ਹੈ, ਸਿਆਪੇ ਦਾ ਹੀ ਫਾਇਦਾ ਹੈ। ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਹਾਏ ਹਾਏ! ਹਾਏ ਹਾਏ ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ! ਸਰਕਾਰ ਹਾਏ ਹਾਏ! ਹਾਏ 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 ਹਾਏ! ਡੀਏ ਨਹੀਂ ਦਿੰਦੀ, ਹਾਏ ਹਾਏ! ਹਾਏ ਹਾਏ! ਹਾਏ!